ਲਓ ਜੀ, ਕਰੋ ਅੱਜ ਦਾ ਵਿਊ ਚੈੱਕ। ਐਨ ਨਿਕਲੀ ਵੀ ਧੁੱਪ ਵਧੀਆ। ਕਈ ਦਿਨ ਹੋ ਗਏ ਧੁੱਪਾ ਨਿਕਲ ਨਹੀਂ ਰਹੀ ਥੀ, ਥੋੜੀ ਥੋੜੀ ਨਿਕਲ ਰਹੀ ਥੀ, ਅੱਜ ਐਨ ਨਿਕਲੀ ਵੀ ਵਧੀਆ।
ਰਹਿ ਗਿਆ ਸੋਇਆ ਵਾ।
ਲਓ ਜੀ, ਮੈਂ ਤਾਂ ਰਹਿ ਗਿਆ ਤਾਂ ਸੋਇਆ ਵਾ। ਮਿਲੋ ਮੰਮੀ ਜੀ ਨਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਾਹਰ ਦਿਆਂ ਨੂੰ, ਇੱਧਰ ਦਿਆਂ ਨੂੰ। ਇਹ ਰਾਤ ਨੂੰ ਸਾਰੀ ਰਾਤ ਨਾਟਕ ਦੇਖੀ ਜਾਂਦਾ, ਸਵੇਰੇ ਰਹਿੰਦਾ ਸੋਇਆ। ਤਾਂ ਇੱਧਰ ਮੈਂ ਧਰਤੀ ਜੀ ਸਬਜ਼ੀ। ਮੈਂ ਕਿਹਾ ਮੈਂ ਤਾਂ ਧਰ ਲਵਾਂ ਸਬਜ਼ੀ, ਇਹਨੇ ਤਾਂ ਉੱਠਣਾ ਲੇਟ, ਤਾਂ ਕਰਕੇ ਫਿਰ ਜੀ ਆ ਲਓ ਜੀ, ਆਲੂ ਗਾਜਰਾਂ ਦੀ ਸਬਜ਼ੀ ਇੱਧਰ ਹੋ ਗਈ ਜੀ ਰੈਡੀ, ਮਸਾਲਾ ਮਸੂਲਾ ਕਰਕੇ ਤਿਆਰ। ਤਾਂ ਅੱਜ ਸਾਡੇ ਵਿਆਹ ਵੀ ਹੈ ਜੀ ਪੜੋਸ 'ਚ, ਥੋੜੀ ਜਿਹੀ ਇੱਧਰ ਨੂੰ ਦੂਰ ਨੂੰ। ਤਾਂ ਅੱਜ ਵਿਆਹ ਵੀ ਅਟੈਂਡ ਕਰਨਾ। ਦੋ ਕੁੜੀਆਂ ਦਾ ਵਿਆਹ ਹੈ ਜੀ, ਵਿਆਹ ਉਹਨਾਂ ਦਾ ਜਿਨ੍ਹਾਂ ਨੂੰ ਅਸੀਂ ਆਹ ਪੱਥਰ ਤੋੜਨੇ ਦੀ ਖਾਨ ਦਿੱਤੀ ਵੀ ਹੈ ਜੀ ਠੇਕੇਦਾਰ ਨੂੰ, ਉਹਦੀ ਕੁੜੀਆਂ ਦਾ ਵਿਆਹ ਹੈ ਜੀ। ਅੱਜ ਵਿਆਹ 'ਚ ਵੀ ਜਾਣਾ ਵੀ ਸ਼ਾਮ ਨੂੰ। ਤਾਂ ਫਿਰ ਤੁਹਾਨੂੰ ਵਿਆਹ ਵੀ ਦਿਖਾਉਂਗੇ, ਪਹਾੜ ਦਾ ਵਿਆਹ ਕਿਸ ਤਰ੍ਹਾਂ ਹੁੰਦਾ, ਥੋੜਾ ਬਹੁਤਾ ਦਿਖਾਉਂਗੇ ਜੀ। ਜੇ ਬਲੌਗ ਬਣਾਉਣੇ 'ਚ ਉਹਨਾਂ ਨੂੰ ਨਾ ਇਤਰਾਜ਼ ਹੋਇਆ ਤਾਂ ਫਿਰ ਦਿਖਾਉਂਗੇ ਤੁਹਾਨੂੰ ਵਿਆਹ, ਜੇ ਇਤਰਾਜ਼ ਹੋਇਆ ਫਿਰ ਤਾਂ ਜੀ ਬਣਦਾ ਹੀ ਨਹੀਂ ਤੁਹਾਨੂੰ ਪਤਾ ਬਲੌਗ। ਹੋਰ ਬਣੇ ਰਹੋ ਸਾਡੇ ਬਲੌਗ ਨਾਲ। ਬਣਾ ਲਈਏ ਸਬਜ਼ੀ ਰੋਟੀ, ਫਿਰ ਕੰਮ ਕਰਨਾ ਡੰਗਰ ਡੁੰਗਰਾਂ ਦਾ, ਘਾਹ ਕੱਖ ਕਰਕੇ ਫਿਰ ਜਾਣਾ ਜੀ। 2, 2:30, 3 ਵਜੇ ਨਿਕਲੂਗੇ। ਅੱਧਾ ਘੰਟਾ ਸਾਨੂੰ ਜਾਣੇ ਨੂੰ ਵੀ ਲੱਗ ਜਾਣਾ ਜੀ, ਹੌਲੀ ਹੌਲੀ ਚੜ੍ਹ ਕੇ ਜਾਣਾ ਜੀ। ਹੋਰ ਤਾਂ ਫਿਰ ਮੈਂ ਕਿਹਾ ਕਿਉਂ ਨਾ ਮੈਂ ਸਬਜ਼ੀ ਬਣਾ ਲਵਾਂ, ਇਹ ਪਿਆ ਤਾਂ ਮੈਂ ਆਪੇ ਦਵਾ ਦਵ ਤੜਕਾ ਲਾਤਾ ਸਬਜ਼ੀ ਨੂੰ। ਆਲੂ ਗਾਜਰਾਂ ਕੱਲ ਬਣਾਇਆ ਤਾਂ ਜੀ ਨਹੀਂ ਕਰਦਾ, ਅੱਜ ਆਲੂ ਗਾਜਰਾਂ, ਮੈਂ ਕਿਹਾ ਅੱਜ ਸੁੱਕੀ ਸਬਜ਼ੀ ਬਣਾ ਲਈਏ। ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਥੋੜੀ ਦੇਰ ਬਾਅਦ।
ਸਾਰਿਆਂ ਨੂੰ। ਲਓ ਜੀ, ਕਰੋ ਅੱਜ ਦਾ ਵਿਊ ਚੈੱਕ ਪਹਿਲਾਂ ਤਾਂ ਜੀ। ਤੇ ਮਿਲੋ ਮੰਮੀ ਨਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਕਿੱਥੇ ਜਾਣੇ ਦੀ ਤਿਆਰੀ ਆ?
ਅੱਜ ਜਿਵੇਂ ਕਿ ਤੁਹਾਨੂੰ ਦੱਸਿਆ ਤੇ ਜਿਹੜਾ ਸਾਡਾ ਆਹ ਪੱਥਰ ਤੋੜਦਾ ਖਾਨ ਠੇਕੇਦਾਰ ਨੂੰ ਵੇਚੀ ਦੀ ਕੁੜੀਆਂ ਦਾ ਵਿਆਹ ਹੈ ਜੀ ਦੋਵਾਂ ਦਾ। ਚੱਲੇ ਜੀ ਹੁਣ ਅਸੀਂ ਵਿਆਹ ਖਾਣ। ਅੱਜ ਮੇਲ ਆ, ਕੱਲ ਨੂੰ ਬਰਾਤ ਆ ਜੀ। ਮੈਂ ਕਿਹਾ ਜਾ ਆਈਏ, ਅਗਲੇ ਨੇ ਫੋਨ ਕਰੇ ਬਾਰ-ਬਾਰ, ਚੰਗਾ ਨਹੀਂ ਲੱਗਦਾ ਜੀ। ਇਸ ਤਰ੍ਹਾਂ ਫਿਰ ਜਾਣਾ ਜ਼ਰੂਰੀ ਆ ਜੇ ਅਗਲਾ ਬਾਰ-ਬਾਰ ਬੁਲਾਵੇ ਜੀ। ਨੇੜੇ ਹੀ ਆ, ਅੱਧੇ ਕੁ ਘੰਟੇ ਦਾ ਰਾਹ ਹੈ ਜੀ ਸਾਡੇ ਘਰਾਂ ਤੇ ਜੀ, ਉਰੇ ਤੇ ਅੱਗੇ ਨੂੰ ਜਾਣਾ ਜੀ, ਇਹ ਡਡੋਗ ਸਾਈਡ ਨੂੰ ਪਤਾ ਜਿੱਧਰ ਤੁਹਾਨੂੰ ਕੱਖ ਲੈਣ ਜਾਂਦੇ ਤੇ ਅੱਗੇ ਨੂੰ ਬਸ। ਹੋਰ ਜੀ, ਬਾਕੀ ਮਿਲਾਉਂਗੇ ਤੁਹਾਨੂੰ ਵਿਆਹ 'ਚ ਜੀ, ਬਣੇ ਰਹੋ ਸਾਡੇ ਬਲੌਗ ਨਾਲ ਜੀ।
ਠੀਕ ਹੈ ਜੀ, ਚੱਲੀਏ ਹੁਣ, ਹਨੇਰਾ ਹੋ ਜਾਣਾ, ਮੁੜ ਵਾਪਸ ਵੀ ਆਣਾ ਜੀ, ਜਿਵੇਂ ਕਿ ਤੁਹਾਨੂੰ ਪਤਾ ਜੀ। ਚੱਕ ਲਈਏ ਝੋਲਾ ਜੀ।
ਪੈਦਲ ਜਾਣੇ ਵਾਲਾ ਰਸਤਾ ਹੈ, ਅੱਗੇ ਜੇ ਤੇ ਨਾ ਉਹ ਆ। ਦੇਖੋ ਵਿਊ ਸ਼ਾਮ ਜੇ ਦਾ, 4 ਵਜੇ ਪਏ ਆ।
4? ਹਲੇ 4 ਥੋੜ੍ਹਾ।
4 ਵੱਜ ਗਏ।
ਵੱਜ ਗਏ? ਬੱਲੇ, ਅਸੀਂ ਕਹਿੰਦੇ 3 ਵਜੇ ਜਾਣਾ। ਬਾਈ ਆਰਾਮ ਕਰਦੇ ਜਾਣਾ, ਬੈਠਣਾ ਵੀ ਰਸਤੇ 'ਚ ਹੌਲੀ ਹੌਲੀ।
ਲਓ ਜੀ, ਮੰਮੀ ਗਈ ਥੱਕ, ਕਹਿੰਦੀ ਮੈਂ ਕਰ ਲਵਾਂ ਆਰਾਮ ਥੋੜਾ ਜਿਹਾ।
ਬਾਈ ਮੇਰਾ ਗੋਡਾ ਦੁਖ ਜਾਂਦਾ, ਫਿਰ ਲੱਤ ਦੁਖ ਜਾਂਦੀ ਆ, ਫਿਰ ਬੈਠਣਾ ਪੈਂਦਾ ਮੈਨੂੰ। ਖਾਸਾ ਸਫ਼ਰ ਆ, ਦੇਖੋ ਉੱਧਰ ਨੂੰ ਕਿੰਨਾ ਏ ਉਹ ਘਰ, ਦਾਦੀ ਦਾ ਘਰ ਆ।
ਇਹ ਮੀਂਹ ਮਾ ਗਿਰਿਆ ਉੱਪਰ ਤੇ ਨਾ ਪੱਥਰ।
ਦੇਖੋ ਜੀ, ਪੱਥਰ ਤੇ ਵਿੱਚ ਵਿੱਚ ਸੜਕ ਨਿਕਲੀ ਵੀ ਆ, ਦੇਖੋ ਜੀ ਸਾਰੇ।
ਇਹ ਬਰੋਟਾ ਤਾਂ ਬਹੁਤ ਪੁਰਾਣਾ ਨਾ ਮੰਮੀ?
ਇਹ ਤਾਂ ਪਤਾ ਨਹੀਂ ਕਿੰਨੇ ਸਾਲ ਪੁਰਾਣਾ ਬਰੋਟਾ। ਇਹ ਸਾਗਵਾਨ ਦੇ ਬੂਟੇ ਲਾਏ ਆ ਜੀ, ਇਹਨਾਂ ਦੀ ਦਾਦੀ ਆ ਲੱਗਦੀ ਸ਼ਰੀਕੇ ਚੋਂ, ਉਹਨੇ ਲਾਏ ਜੀ ਸਾਗਵਾਨ ਦੇ ਬੂਟੇ, ਦੇਖੋ ਕਿੰਨੇ ਵਧੀਆ। ਹਜੇ ਬਹੁਤ ਆ, ਹਜੇ ਤਾਂ ਇਹ ਸੜਕ ਹੋ ਜਾਣੀ, ਫਿਰ ਉੱਤੇ ਉੱਪਰ ਚੜ੍ਹਨਾ ਪਹਾੜੀ ਪਰ ਨੂੰ। ਫੇਰ ਆਣਾ ਘਰ, ਨਾਨੀ ਯਾਦ ਆ ਜਾਣੀ ਮੇਰੀ ਤਾਂ ਚੜ੍ਹਦੇ ਚੜ੍ਹਦੇ।
ਚੱਲ ਫਿਰ ਚੱਲੀਏ।